ਸਿੱਧੂ ਦੇ ਪਿਤਾ ਫਿਰ ਦਿਖੇ ਅਦਾਲਤ 'ਚ ਨਿਰਾਸ਼ ਤੇ ਪੈ ਗਈ ਅਗਲੀ ਤਰੀਕ। ਅੱਜ ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ ਪੇਸ਼ੀ ਸੀ ਤਾਂ ਤਿੰਨ ਦੋਸ਼ੀਆਂ ਨੂੰ ਪੇਸ਼ ਵੀ ਕੀਤਾ ਗਿਆ ਫਿਜ਼ੀਕਲੀ ਤੌਰ ਤੇ, ਪਰ ਤਰੀਕ ਅਗਲੀ ਪਾ ਦਿੱਤੀ ਗਈ। ਉੱਥੇ ਹੀ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਵੱਡਾ ਬਿਆਨ ਦਿੱਤਾ। ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਾਜਸਥਾਨ ਪੁਲਿਸ ਅੱਜ ਇਹਨਾਂ ਤਿੰਨ ਦੋਸ਼ੀਆਂ ਨੂੰ ਮਾਨਸਾ ਅਦਾਲਤ ਦੇ ਵਿੱਚ ਲੈ ਕੇ ਪਹੁੰਚੀ, ਜਿਨ੍ਹਾਂ ਦੇ ਵਿੱਚੋਂ ਸਚਿਨ ਬਿਸ਼ਨੋਈ, ਅਰਸ਼ਦ ਖਾਨ ਤੇ ਕਪਿਲ ਪੰਡਤ ਸੀ। ਇਹਨਾਂ ਨੂੰ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਗਿਆ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੀ ਕੁਝ ਕਿਹਾ, ਉਹ ਵੀ ਸੁਣ ਕੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ। ਅੱਜ ਫੇਰ ਸਿੱਧੂ ਦੇ ਪਿਤਾ ਨਿਰਾਸ਼ ਦਿਖੇ ਨੇ।
ਫਿਜ਼ੀਕਲੀ ਪੇਸ਼ ਹੋਏ ਨੇ, ਬਾਕੀ ਵੀਸੀ ਰਾਹੀਂ ਹੋਏ ਨੇ ਔਰ ਕੁਝ ਸਾਡੇ ਵੱਲੋਂ ਕੁਝ ਰਿਕਾਰਡ ਮੰਗਿਆ ਗਿਆ, ਉਹ ਅਗਲੀ ਤਰੀਕ ਹੈ ਜਿਹੜੀ ਉਹ 8 ਫਰਵਰੀ ਪਈ ਹੈ। ਫਿਰ ਉਸ ਤੋਂ ਬਾਅਦ ਜਿਹੜੀ ਸ਼ਾਇਦ ਬਹਿਸ ਸੰਭਵ ਹੋਊਗੀ ਤੇ ਚਾਰਜ ਫਰੇਮ ਕਰਨਗੇ। ਆਹ ਕੁਛ ਹੋਇਆ ਅੱਜ।
ਕੀ ਕਹੋਗੇ, ਲਗਾਤਾਰ ਜਿਹੜਾ ਇਨਸਾਫ ਦੀ ਮੰਗ ਨੂੰ ਲੈ ਕੇ ਹਰ ਇੱਕ ਪਾਰਟੀ ਕੋਲ ਗੁਹਾਰ ਵੀ ਲਗਾ ਚੁੱਕੇ ਹੋ, ਹਲੇ ਵੀ ਜਿਹੜੇ ਮੁਲਜ਼ਮ ਬਾਹਰ ਨੇ ਜੀ?
ਕਹਿਣਾ ਤਾਂ ਇਹ ਵੀ ਥੋੜ੍ਹੀ ਨਿਰਾਸ਼ਾ ਹੀ ਹੁੰਦੀ ਹੈ ਥੋੜ੍ਹੀ ਇਸ ਗੱਲ ਨੂੰ ਲੈ ਕੇ ਵੀ ਇੰਨੀ ਮਿਹਨਤ ਕਰਦੇ ਹਾਂ ਪਰ ਫਿਰ ਵੀ ਕੰਮ ਬਹੁਤ ਸਲੋ ਚੱਲ ਰਿਹਾ। ਚਲੋ ਉਹ ਹੁਣ ਅਦਾਲਤ ਦੀ ਆਪਣੀ ਮਰਿਆਦਾ ਹੁੰਦੀ ਹੈ, ਜਿਸ ਤਰ੍ਹਾਂ ਸਾਰੇ ਦੋਸ਼ੀਆਂ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ, ਉਵੇਂ ਉਵੇਂ ਕੋਈ ਨਾ ਕੋਈ ਰੇੜਕਾ ਜਿਹਾ ਪਈ ਜਾਂਦਾ ਲੇਟ ਹੋਣ ਵਾਲਾ। ਤਾਂ ਹੁਣ ਉਮੀਦ ਲੱਗੀ ਹੈ ਵੀ ਨੇੜੇ ਸ਼ਾਇਦ ਇੱਕ ਦੋ ਤਰੀਕਾਂ 'ਤੇ ਚਾਰਜ ਫਰੇਮ ਹੋ ਜਾਣ ਸ਼ਾਇਦ।
ਜੀ ਅੱਗੇ ਤੁਸੀਂ ਕਹਿੰਦੇ ਸੀ ਵੀ ਅਦਾਲਤਾਂ ਤੇ ਭਰੋਸਾ, ਅੱਜ ਫੇਰ ਇੱਕ ਤਰੀਕ ਅੱਗੇ ਪੈ ਗਈ, ਪਹਿਲਾਂ ਵੀ ਇਹੀ ਗੱਲ ਹੋਈ ਸੀਗੀ।
ਨਹੀਂ ਰਾਜੇ, ਭਰੋਸਾ ਤਾਂ ਹੈਗਾ ਹੀ ਹੈ। ਦੇਖੋ ਹੁਣ ਭਰੋਸਾ ਇਹ ਤੇ ਤਾਂ ਪ੍ਰੋਸੈਸ ਹੈ ਇੱਕ। ਹੁਣ ਜੇ ਕੋਈ ਬੰਦਾ ਐਪਲੀਕੇਸ਼ਨ ਅੱਜ ਆਪਾਂ ਕਿਹਾ ਐਪਲੀਕੇਸ਼ਨ ਦੇ ਕੇ ਵੀ ਸਾਨੂੰ ਆਹ ਫਲਾਨਾ ਰਿਕਾਰਡ ਮਿਲਣਾ ਚਾਹੀਦਾ, ਤਾਂ ਹੁਣ ਕੋਰਟ ਨੂੰ ਮੰਨਣੀ ਪੈਂਦੀ ਹੈ ਉਹ ਗੱਲ, ਤਾਂ ਜਿਹੜਾ ਕੋਈ ਐਪਲੀਕੇਸ਼ਨ ਲੱਗਦਾ। ਹਾਂ, ਜਿਹੜਾ ਦੂਜਾ ਸਰਕਾਰਾਂ ਦਾ ਜਿਹੜਾ ਰਵੱਈਆ ਉਹ ਇਸ ਤੋਂ ਵੀ ਜ਼ਿਆਦਾ ਨਿਰਾਸ਼ਾਜਨਕ ਹੈ। ਹੁਣ ਤੁਸੀਂ ਵੀਡੀਓ 'ਤੇ ਲਾ ਲਓ, ਹੁਣ ਜਿੱਦਾਂ ਲਾਰੈਂਸ ਦੀ ਹਾਈ ਕੋਰਟ ਮਾਨਯੋਗ ਅਦਾਲਤ ਦੇ ਦਖਲ ਦੇਣ ਦੇ ਨਾਲ ਹਟ ਗਈ, ਨਾਲ ਦੀ ਨਾਲ ਹੀ ਇੱਕ ਹਫ਼ਤਾ ਪਹਿਲਾਂ ਸਰਕਾਰ ਆਤੰਕਵਾਦੀ ਘੋਸ਼ਿਤ ਕਰਦੀ ਹੈ ਗੋਲਡੀ ਨੂੰ, ਉਸ ਤੋਂ ਬਾਅਦ ਉਹਦੀ ਵੀਡੀਓ ਨੂੰ ਵਾਇਰਲ ਕਰਦੀ ਹੈ ਚੈਨਲਾਂ ਦੇ ਉੱਤੇ। ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਗੇ ਜਿਹੜਾ ਤੁਹਾਡਾ ਮੀਡੀਆ ਇਹ ਇੱਕ ਤੀਜੇ ਥੰਮ੍ਹ ਵਜੋਂ ਜਾਣਿਆ ਜਾਂਦਾ ਸੀਗਾ ਸਾਡਾ, ਪਰ ਪੀੜਤਾਂ ਦੀਆਂ, ਦੁਖਿਆਰਿਆਂ ਦੀਆਂ ਜਿਹੜੀਆਂ ਅਰਜ਼ੀਆਂ ਉਹਨਾਂ ਨੂੰ ਅੱਗੇ ਇਹਨਾਂ ਨੇ ਅਪਲੋਡ ਕਰਨਾ ਹੁੰਦਾ ਸੀਗਾ, ਉਹਨੂੰ ਸਮਾਜ ਦੇ ਅੱਗੇ ਲੈ ਕੇ ਆਉਣਾ ਸੀ। ਸ਼ਾਇਦ ਹੁਣ ਸਾਨੂੰ ਐਂ ਲੱਗਦਾ ਵੀ ਸੋਸ਼ਲ ਮੀਡੀਆ ਵੀ ਸ਼ਾਇਦ ਬਦਮਾਸ਼ਾਂ ਦੇ ਬਣ ਕੇ ਰਹਿ ਗਿਆ, ਕਿਉਂਕਿ ਜਿਸ ਤਰ੍ਹਾਂ ਉਹ ਆਪਣੀ ਮਰਜ਼ੀ ਦੇ ਨਾਲ ਸੋਸ਼ਲ ਮੀਡੀਆ ਦੀ ਰੱਜ ਕੇ ਵਰਤੋਂ ਕਰਦੇ ਆ, ਨਾ ਕਿਤੇ ਸਰਕਾਰ ਦਖਲਅੰਦਾਜ਼ੀ ਕਰਦੀ ਨਜ਼ਰ ਆਉਂਦੀ ਹੈ, ਨਾ ਕੋਈ ਕਿਤੇ ਕੋਈ ਪ੍ਰਸ਼ਾਸਨ ਦਾ ਸਾਨੂੰ ਕੋਈ ਉਹ 'ਤੇ ਐਕਸ਼ਨ ਲੈਂਦਾ ਨਜ਼ਰ ਆਉਂਦਾ। ਮੇਰੇ ਬੇਟੇ ਦਾ ਗਾਣਾ 24 ਘੰਟੇ ਅੰਦਰ ਬੈਨ ਕਰਕੇ ਉਹ ਮਾਰਿਆ ਪਰੇ ਸਰਕਾਰ ਨੇ। ਔਰ ਇੰਟਰਵਿਊ ਦੇਖੋ, ਇਹ ਹਾਈ ਕੋਰਟ ਦੇ ਜੱਜ ਸਾਹਿਬਾਨਾਂ ਦਾ ਇਹਨਾਂ ਸਖਤੀ ਦੇ ਨਾਲ ਦੇਸ਼ ਦੇ ਰਾਸ਼ਟਰ ਵਿਰੋਧੀ ਵੀ ਉਹਨੂੰ ਦੱਸਿਆ ਗਿਆ, ਯੂਥ ਵਿਰੋਧੀ ਵੀ ਉਹਨੂੰ ਦੱਸਿਆ ਗਿਆ, ਪਰੰਤੂ ਉਹਦੇ ਬਾਵਜੂਦ ਨਾਲ ਦੀ ਨਾਲ ਇੱਕ ਨਵੀਂ ਜਾਰੀ ਕਰਤੀ। ਤਾਂ ਜੇ ਸਰਕਾਰ ਹੀ ਇਹ ਚੀਜ਼ਾਂ ਨੂੰ ਗਲੋਰੀਫਾਈ ਕਰਦੀ ਹੈ, ਬਦਮਾਸ਼ਾਂ ਨੂੰ ਗਲੋਰੀਫਾਈ ਕਰਦੀ ਹੈ, ਤਾਂ ਫਿਰ ਰੋਕੂਗਾ ਕੌਣ?
ਲੱਗਦਾ ਨਹੀਂ ਇੱਕ ਪਾਸੇ ਬਚਣ ਦੀਆਂ ਕੋਸ਼ਿਸ਼ਾਂ ਤੇ ਦੂਸਰੇ ਪਾਸੇ ਗੋਲਡੀ ਕਹਿੰਦਾ ਵੀ ਭਾਈ ਨੇ ਕਿਹਾ ਸੀਗਾ ਵੀ ਅਸੀਂ ਕਰਾਇਆ।
ਬਿਲਕੁਲ, ਉਹ ਤਾਂ ਉਹਨਾਂ ਦੇ ਦੂਹਰੇ ਮਾਪਦੰਡ ਹੈ ਜੀ, ਇਹ ਤਾਂ ਕਠਪੁਤਲੀਆਂ ਨੇ ਜੀ। ਇਹ ਤਾਂ ਜਿੰਨਾ ਜੋ ਮੈਂ ਤਾਂ ਉਹੀ ਤਾਂ ਗੱਲ ਕਹਿੰਦਾ, ਮੀਡੀਆ ਨੂੰ ਆਜ਼ਾਦ ਤੌਰ ਤੇ ਆਪਣੀ ਮਰਜ਼ੀ ਨਾਲ ਸਵਾਲ ਪੁੱਛਣੇ ਚਾਹੀਦੇ। ਹੁਣ ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਵੀ ਤੁਸੀਂ ਮੈਥੋਂ ਆਹ ਚੀਜ਼ ਪੁੱਛੋ ਤੇ ਆਹ ਮੈਂ ਤੁਹਾਨੂੰ ਦੱਸੂਗਾ, ਫਿਰ ਪ੍ਰੈਸ ਕਾਹਦੀ ਰਹੇਗੀ? ਤੁਸੀਂ ਤਾਂ ਵਿੱਚੋਂ ਗੱਲ ਦੀ ਸੱਚਾਈ ਕੱਢ ਕੇ ਲੋਕਾਂ ਦੇ ਸਾਹਮਣੇ ਰੱਖਣੀ ਹੈ, ਨਾ ਕਿ ਜੋ ਤੁਹਾਨੂੰ ਬਦਮਾਸ਼ ਕਹਿਣਗੇ ਜਾਂ ਮੈਂ ਤੁਹਾਨੂੰ ਕਹਾਂ, ਕੋਈ ਵੀ ਪਰਸਨ ਆਪਣੀ ਮਰਜ਼ੀ ਮੁਤਾਬਕ ਤੁਹਾਨੂੰ ਥੋੜ੍ਹਾ ਵਰਤ ਸਕਦਾ ਪੱਤਰਕਾਰ ਨੂੰ। ਤੁਹਾਡੇ ਤੇ ਲੋਕਾਂ ਦੀਆਂ ਕਾਫੀ ਉਮੀਦਾਂ ਹੁੰਦੀਆਂ ਨੇ ਵੀ ਤੁਸੀਂ ਸਹੀ ਗੱਲ ਨੂੰ ਸਰਚ ਕਰਕੇ ਲੱਭ ਕੇ ਲੋਕਾਂ ਦੇ ਅੱਗੇ ਰੱਖੋਗੇ।
ਠੀਕ ਹੈ ਜੀ।
ਓਕੇ।
ਠੀਕ ਹੈ ਜੀ, ਧੰਨਵਾਦ ਜੀ।